ਲਓ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਆਹ ਨੇ ਗੁਰਮੀਤ ਸਿੰਘ ਪਿੰਡ ਲਾੜੀਆਂ ਤੋਂ।
ਇੱਥੇ ਲਾ ਦੀ।
ਔਰ ਤੇ ਬਾਕੀ ਰੁੱਖ ਅੱਗੇ ਵੀ ਬਹੁਤ ਨੇ ਦੇ ਵੇਖੋ।
ਹੈਂ?
ਪੂਰਾ ਬਾਗ ਬਣਾਈ ਬੈਠਾ ਹੈ ਕਿ, ਪਰ ਇਹ ਵੀ ਕਹਿੰਦਾ ਵੀ ਸ਼ੌਂਕ ਹੈ, ਮੈਂ ਹੋਰ ਰੁੱਖ ਲਾਉਣਾ ਜੀ।
ਰਸਤਾ ਨਾ ਹੋਵੇ ਅੱਧਾ ਕਿੱਥੇ ਦੂਜੀ ਆਪਣੀ?
ਤੇ ਆਹ ਵੇਖੋ, ਦੋ ਨਿੰਮਾਂ ਨੇ ਹੋਰ ਲਾਈਆਂ ਜੀ। ਲਾਓ, ਤੁਸੀਂ ਵੀ ਲਾਓ, ਆਕਸੀਜਨ ਲਓ ਪਿਓਰ ਓਰੀਜਨਲ, ਸਭ ਤੋਂ ਵਧੀਆ।
ਇੱਧਰ।
ਹੁਣੇ ਲਾਣੀ ਨਹੀਂ ਤਾਂ ਵਰਮਾ ਹੈਗਾ ਮੇਰੇ ਕੋਲ।
ਨਹੀਂ।
ਵਰਮਾ ਹੈ ਗੱਡੀ 'ਚ ਕਿ ਕਹੀ ਨਾ ਲਾਣੀ।
ਸਹੀ।
ਲਓ, ਮੈਂ ਕੋਲ ਲਵਾ ਕੇ ਜਾਂਦਾ ਨਾ, ਇਹ ਤੁਹਾਨੂੰ ਪਤਾ ਹੈ ਵੀ ਇਹ ਨਹੀਂ ਕਰੇ, ਲੋਕੀ ਰੱਖ ਛੱਡਦੇ ਨੇ, ਸੁਕਾ ਛੱਡਦੇ ਨੇ।
ਹੋਰਾ ਹੋਰਾ ਲਾ।
ਇੱਥੇ।
ਹਾਂ, ਇੱਥੇ ਕਰ।
ਹਾਂ, ਇੱਧਰ ਇੱਧਰ ਵੇਖ ਥੋੜਾ ਪਿੱਛੇ, ਐ ਬਿਲਕੁਲ ਸਿਹਤ ਕਰ ਆ ਇੱਥੇ ਚ ਵਰਮਾ ਸੌਖਾ ਹੀ।
ਵਰਮਾ ਤਾਂ ਉਦੋਂ ਲੱਭ ਜਾ।
ਨਹੀਂ ਹੈਗਾ, ਗੱਡੀ 'ਚ ਰੱਖਿਆ ਹੋਇਆ ਹੈ।
ਵਰਮਾ ਲੈ ਆ।
ਚੱਲ ਤੇ ਇੱਕ ਟੱਪਾ ਹੋਰ ਬਾਈ ਨਾ, ਐ ਡੂੰਘਾ ਹੋਰ ਕਰ, ਹੱਥ ਨਾ ਨਾ ਹੱਥ ਨਾ ਮਾਰ, ਵੱਟਾ ਵੱਟਾ ਵੱਜ ਜਾਏਗੀ। ਗੁਰਮੀਤ, ਕਹੀ ਨਾ ਟੱਪਾ ਮਾਰ ਲਾ ਕਿ ਬਿਕਰੀ ਵੱਜ ਜਾਂਦੀ। ਗੁਰਮੀਤ, ਗੁਰਮੀਤ ਹੈ।
ਕੱਲ ਪਰਸੋਂ ਇਹ ਮਿੱਟੀ ਪਾਈ ਵੀ।
ਤਾਂ ਹੀ ਵਿੱਚ ਵੱਟੜ ਦੱਬੀ ਬੈਠਾ ਹੈ ਕਿ ਲੈ ਵਾਹ, ਚਲੋ ਠੀਕ ਹੈ, ਤੁਸੀਂ ਵੀ ਲਾਓ ਰੁੱਖ।
ਆ ਨੱਪੇ ਨੇ ਵਿੱਚ ਅਸੀਂ ਚੱਲ।
ਰੁੱਖ ਬਹੁਤ ਜ਼ਰੂਰੀ ਨੇ, ਬਹੁਤ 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 ਜ਼ਰੂਰੀ ਨੇ। ਠੀਕ ਹੈ, ਤੁਹਾਨੂੰ ਪਤਾ ਹੀ ਡਾਕਟਰ ਬਾਬੂ ਰਾਮ ਸੰਧਾ ਗੋਲੂ ਕੇ, ਅਠਾਨਵੇਂ ਪੰਜ ਪੰਜਾਹ ਪਚਵੰਜਾ ਚਾਰ ਛੇ ਇੱਕ ਤੇ Sandha Babu Golu ke YouTube। ਠੀਕ ਹੈ ਜੀ, ਮਿਹਰਬਾਨੀ ਜੀ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਜੀ।